ਆਰਵਾਹ ਗੁਰੂ ਦੀ ਕਥਾ ਤੇ ਸ੍ਰੀ ਭਗਵੰਤੀ ਜੀ ਸੁਹਾਣੇ ਵਾਰ ਸ੍ਰੀ ਭਗਵੰਤੀ ਜੀ ਕੀ ਪਾਤਸ਼ਾਹੀ ਦਸਵੀਂ ਪ੍ਰਥਮ ਭਗਵਤੀ ਸਮਰਪਾਏ ਗੁਰੂ ਨਾਨਕ ਲੰਘ ਧਾਇਏ ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸ ਹੈ ਹਮੇ ਸਹਾਈ ਅਰਜਨ ਹਰਗੋਬਿੰਦ ਨਉ ਸਿਮਰਉ ਸ੍ਰੀ ਹਰਿ ਰਾਏ ਸ੍ਰੀ ਹਰਿ ਕ੍ਰਿਸ਼ਨ ਧਿਆਈਐ ਜਿਸੁ ਡਠੇ ਸਭ ਦੁਖ ਜਾਇ ਤੇਗ ਬਹੰਦਰਿ ਸਿਮਰਿਆ ਘਰ ਨਾਉ ਨੀਂਦ ਆਵੇ ਧਾਈ ਸਭ ਥਾਈ ਹੋਈ ਸਹਾਈ ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸਭ ਤਾਈ ਹੋਏ ਸੁਹਾਈ ਦਸਾਂ ਪਾਤਸ਼ਾਹਿਆਂ ਦੀ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਬਾੜ ਦੀ ਦਰ ਦਾ ਧਿਆਨ ਧਰ ਕੇ ਬੋਲੋ ਜੀ ਪਿਆਰਿਆਂ ਚੌਹਾਂ ਸਹਿਬਜਾਦਿਆਂ ਚਾੜੀਆਂ ਮੁਗਤਿਆਂ ਹਟੀਆਂ ਜਪੀਆਂ ਤਪੀਆਂ ਜਿਨ੍ਹਾਂ ਨੇ ਨਾਮ ਜਪਿਆ ਵੰਡ ਛਕਿਆ ਦੇਖ ਚਲਾਈ ਦੇਖਵਾ ਵੀ ਦੇਖ ਕਰ ਅਨੁਦਿਸ਼ਤ ਕੀਤਾ ਉਹਨਾਂ ਪਿਆਰਿਆਂ ਸੁਪਿਆਰਿਆਂ ਦੀ ਕੁਮਾਈ ਦਾ ਧਿਆਨ ਕਰਕੇ ਫਾਲਸਾ ਜੀ ਬੋਲੋ ਜੀ ਨਾ ਫੁੰਗਾ ਫਿਰ ਗਿਆ ਨੇ ਧਰਮ 헤 ਤਸੀਸ ਦਿੱਤੇ ਬੰਦ ਬੰਦ ਕਟਵਾਈ ਕੋਪਰੀਆਂ ਲੁਹਾਈਆਂ ਜਰਖੜੀਆਂ ਤੇ ਜੜਿਆਰਿਆਂ ਨਾਲ ਚਰਾਈ ਗਏ ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ ਧਰਮ ਨਹੀਂ ਹਾਰਿਆ ਸਿੱਖੀ ਕੇਸਾਂ ਸੁਆਸਾ ਨਾਲ ਨਿਭਾਈ ਦਿਨਾਂ ਦੀ ਕਮਾਈ ਦਾ ਧਿਆਨ ਤਰ ਕੇ ਖਾਲਸਾ ਜੀ ਬੋਲੋ ਜਾਨ ਅਖਤਾਨ ਸਰਬੱਤ ਗੁਰਦਵਾਰੀਆਂ ਦਾ ਧਿਆਨ ਧਰ ਕੇ ਬੋਲੋ ਜੀ ਆਹੇ ਰੋ ਪ੍ਰਤਮੇ ਸਰਬਤ ਖਾਲਸਾ ਜੀ ਕੀ ਅਰਦਾਸ ਹੈ ਜੀ ਸਰਬਤ ਖਾਲਸਾ ਜੀ ਕੋ ਵਾਹਿਗੁਰੂ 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 ਜਿਤੇ ਆਵੇ ਜਿਤੇ ਆਮਨ ਦਾ ਸਦਕਾ ਸਰਬ ਸੁਖ ਹੋਵੇ ਜਹਾਂ ਜਹਾਂ ਖਾਲਸਾ ਜੀ ਸਾਹਿਬ ਤਹਾਂ ਤਹਾਂ ਰਸ਼ਿਆ ਰਿਆ ਇਤ ਦੇਗ ਤੇਗ ਫਤੇ ਬਿਰਦ ਕੀ ਪੈਰ ਪੰਥ ਕੀ ਜੀਤ ਸ੍ਰੀ ਸਾਹਿਬ ਜੀ ਸਹਾਏ ਖਾਲਸੇ ਜੀ ਕੇ ਬੋਲ ਬਾਲੇ ਬੋਲੋ ਜੀ ਸੁਖੀਦਾਨ ਕੇਸਦਾਨ ਰਹਿਤਦਾਨ ਬਵੇਕਦਾਨ ਵਿਸਹਾਦਾਨ ਪ੍ਰੋਸਾਦਾਨ ਦੰਨ ਸਰਦਾਨ ਨਾਮਦਾਨ ਸ੍ਰੀ ਅੰਮ੍ਰਿਤਸਰ ਸਾਹਿਬ ਜੀ ਦੇ ਦਰਸਨ ਇਸਨਾਨ ਚਾਂਕੀਆਂ ਝੰਡੇ ਬੁੰਗੇ ਜੁਗੋ ਜੁਗ ਅਕਲ ਧਰਮ ਦਾ ਜੈਕਾਰ ਗੂੰਜੋ ਜੀ ਸਕਾਂ ਦਾ ਮਨ ਨੀਵਾ ਮੱਤ ਉੱਚੀ ਮੱਤ ਪੱਤ ਦਾ ਰੱਖ ਆਪਵਾਹਿਬੀ ਹੈ ਆਪਾਲ ਪੁਰਖ ਅੰਤਰਜਾਮੀ ਆਪਣੇ ਪੰਥ ਦੇ ਸਦਾ ਸਹਾਈ ਦਾ ਤਾਰਜੀਓ ਫਰੀ ਨਨਕਾਣਾ ਸਾਹਿਬ ਅਤੇ ਹੋਰ ਗੁਰਦੁਆਰਿਆਂ ਗੁਰਧੰਨਾ ਦੇ ਜਿਨ੍ਹਾਂ ਤੋਂ ਖਾਲਸਾ ਪੰਥ ਨਵੇਂ ਛੋੜਿਆ ਗਿਆ ਹੈ ਇਹਨਾਂ ਦੇ ਖੁੱਲੇ ਦਰਸ਼ਨ ਦੀਦਾਰ ਅਤੇ ਸੇਵਾ ਸੰਭਾਲ ਦਾ ਦਾਨ ਖਾਲਸਾ ਜੀ ਨੂੰ ਬਈਸੋ ਆੜੀਆਂ ਦੇ ਮਾੜਾ ਨੇ ਤਾੜੀਆਂ ਦੇ ਤਾਨਾ ਨੇ ਪੁੱਟੀਆਂ ਦੀ ਓ ਤਾ ਧੰਨ ਧੰਨ ਸਤਗੁਰੁ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸਤ ਗੁਰ ਜੀ ਆਪ ਜੀ ਦੇ ਹਾਜ਼ੂਰ ਅਰਦਾਸ ਬੇਨਤੀ ਹੈ ਸਤ ਗੁਰ ਜੀ ਆਪ ਜੀ ਦੇ ਬਾਣੀ ਅੰਦਰ ਰਾਤ ਬਤੀਤ ਹੋਈ ਹੈ ਚਾਰ ਬਹਿਰ ਦਿਨ ਆਇਆ ਆਪ ਜੀ ਦੇ ਬਾਣੀ ਅੰਦਰ ਸੇਵਾ ਸਿਮਰਨ ਕਰਦਿਆਂ ਬਤੀਤ ਕਰਾਉਣਾ ਧੰਨ ਧੰਨ ਅਮਰ ਸਹੀਦ ਬਾਬਾ ਦੀਪ ਸਿੰਘ ਜੀ ਇਹਨਾਂ ਦੀ ਪਾਵਨ ਅਸਥਾਨ ਗੁਰਦੁਆਰਾ ਸਹੀਦ ਗੰਜ ਸਾਹਿਬ ਜੀ ਦੇਖੇ ਪਾਵਨ ਦਰਬਾਰ ਦੇ ਅੰਦਰ ਸਤਿਗੁਰ ਜੀ ਸੁੰਦਰ ਸੰਗਾਸਣ ਪਿਆਰਾਨ ਸਤਿਗੁਰ ਜੀ ਸਿੰਘਾਸਣ ਤੇ ਸਾਜ ਕੇ ਸੰਗਤਾਂ ਨੂੰ ਖੁੱਲ੍ਹ ਦਰਸ਼ਨ ਦੀਦਾਰ ਹਦਿ ਆਪ ਜੀ ਦਾ ਪਾਵਨ ਉਪਦੇਸ਼ ਬਖਸ਼ਿਸ਼ ਕਰਕੇ ਨਿਹਾਲ ਕਰੋ ਸਤਿਗੁਰ ਜੀ ਸੂ ਸੰਗਤਾਂ ਦੀਆਂ ਹਾਜ਼ਰੀਆਂ ਦਰ ਪ੍ਰਵਾਨ ਕਰਨੀਆਂ ਤੈਨੂੰ ਫੋਨੋਂ ਪੇਟਾਵਾਂ ਸੇਵਾਵਾਂ ਦਰਪਰਵਾਨ ਕਰਨੀਆਂ ਯਾਤਰਾ ਸਭਲੇ ਕਰਨੀ ਸ਼ੋਭ ਭਾਵਨਾਵਾਂ ਪੂਰੀਆਂ ਕਰਨੀਆਂ ਸਰਬੱਤ ਦੇ ਕਾਰਜ ਰਾਸ ਕਰਨੇ ਸਤਿਗੁਰੂ ਜੀ ਸੰਗਤਾਂ ਹਾਜ਼ਰ ਹਨ ਆਪ ਜੀ ਦੇ ਪਾਵਨ ਸਰੂਪ ਸੁਖ ਆਸਣ ਅਸਥਾਨ ਤੋਂ ਪ੍ਰਕਾਸ਼ ਅਸਥਾਨ ਨੂੰ ਲੈ ਜਾਣ ਦੇ ਅਗਿਆ ਬਈਸ਼ੋ ਰਸਤੇ ਦਿਵਾਨ ਗਈ ਬਈਸ਼ੋ ਰਸਤੇ ਦਿਵਤ ਅੰਗ ਸੰਦ ਸਹਾਈ ਹੋਣਾ ਸੇ ਪਿਆਰੇ ਮੇਲ ਜਿਨ੍ਹਾਂ ਦੇ ਮਿਲਿਆ ਤੇਰਾ ਨਾਮ ਚ ਪਿਆਵੈ ਨਾਨਕ ਨਾਮ ਸਰਬੀ ਕਰਾ ਤੇਰੇ ਬਾਣੀ ਸਰਬੱਤ ਦਾ ਪਾਦਾ ਵਾਹਿਗੁਰੂ ਦੀ ਕਾ ਖਾਲਸਾ ਵਾਹਿਗੁਰੂ ਦੀ ਫਤਿਹ BALLA mm -hmm.